ਗੁੱਡ ਮਾਰਨਿੰਗ ਦੋਸਤੋ। ਹਾਈ, ਕੈਸੇ ਹੋ? ਲਓ ਵੀ ਅਸੀਂ ਪਹੁੰਚ ਗਏ ਜਵਾਕਾਂ ਦੇ ਸਕੂਲ। ਸਾਹਮਣੇ ਆ ਗਿਆ ਜੀ ਅੰਬ ਸਾਹਿਬ ਗੁਰੂ ਘਰ, emaar india. ਸਾਹਮਣੇ ਆ ਜੀ ਮੇਰੇ ਗੋਲਫ ਗਰਾਊਂਡ, ਬਹੁਤ ਸੋਹਣਾ ਬਣਿਆ ਹੋਇਆ। ਇਸ ਸੈਕਟਰ ਦੇ ਵਿੱਚ ਇਕੱਲੀਆਂ ਕੋਠੀਆਂ ਹੀ, ਤੇ ਉਹਦੇ ਵਿੱਚ ਆਏ ਆ ਵੀ ਫਲੈਟ ਵੀ ਹੈਗੇ ਆ। ਐਨ ਜਿਹੜੀ ਜੀ ਨਵੀਂ ਬਣਦੀ, ਇੱਕ ਤਾਂ ਥੋੜੀ ਖੁੱਲੀ ਬਣਦੀ ਹੈ, ਇੱਕ ਪਹਿਲਾਂ ਵਾਲੀ ਥੋੜੀ ਵਧੀਆ ਬਣਦੀ ਹੈ। mohali ਦੇ ਸੈਕਟਰ ਹੀ ਬਹੁਤ ਦੂਰ ਦੂਰ ਤੱਕ ਹੋਏ ਪਏ ਆ। ਉਹ ਵਧੀਆ, ਇੱਥੇ ਸ਼ੋਰ ਸ਼ਰਾਬਾ ਹੈ ਨਹੀਂ। ਜਿਹੜੀ ਆਹ ਜਗ੍ਹਾ ਦੋਸਤੋ, ਇਹ ਤਾਂ ਇਹਨਾਂ ਨੇ ਲੈ ਲਈ। ਇੱਥੋਂ ਨਿਕਲੇ 10 ਮਿੰਟਾਂ 'ਚ ਬੰਦਾ mohali ਵੜ ਜਾਂਦਾ, 10 ਤੋਂ ਹੀ ਪਹਿਲੇ ਜਾ ਵੜਦਾ। 250 ਲੈਂਦੇ 1000 ਇੱਟ ਦਾ ਤੇ 5000 ਆਉਂਦਾ ਇੱਕ ਮਤਲਬ ਗੇੜੇ 'ਚ। ਫਰਤੀਲੇ ਬਹੁਤ ਹੈ, ਬਹੁਤ ਚੌੜੀਆਂ ਗਲੀਆਂ ਹੈ, ਕਾਰਾਂ ਖੜ ਕੇ ਵੀ ਕਿੰਨਾ ਥਾਂ ਬਚ ਗਿਆ ਵੇਖ ਲਓ। ਕਈ ਤਾਂ ਕਨਾਲ ਕਨਾਲ 'ਚ ਹੀ ਬਣੀਆਂ ਇੱਥੇ। ਗੁਰਕੀਰਤ ਸਿੰਘ ਮਾਨ ਮਿਲਣ ਆਏ ਸੀ ਤੇ ਚਾਚਾ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਮੈਂ ਤੇ ਅਵੀ ਆਏ ਸੀ ਆਈਸਕ੍ਰੀਮ ਖਾਣ। ਹਾਂਜੀ, ਗੁੱਡ ਮਾਰਨਿੰਗ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਬਲੌਗ ਵਿੱਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ ਤੇ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ। video ਨੂੰ ਕਰਦਿਆ ਕਰੋ share ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਦੋਸਤੋ। ਤੇ ਬਾਕੀ ਟ੍ਰੇਨ ਫੇਰ ਆ ਗਈ ਯਾਰ, ਟ੍ਰੇਨਾਂ ਬਹੁਤ ਆਉਂਦੀਆਂ। ਬਾਕੀ ਸੂਰਜ ਦੇਵਤਾ ਹੀ ਨਿਕਲ ਆਏ ਆ ਤੇ ਅਸੀਂ ਜਾ ਰਹੇ ਹਾਂ ਜੀ ਹੁਣ 67 ਸੈਕਟਰ। ਲੰਘ ਹੀ ਜਾਣਗੇ। ਹੁੰਦੀਆਂ ਤਾਂ ਛੋਟੀਆਂ ਜਿਹੀਆਂ ਹੀ ਆ। ਟੱਪ ਗਈ, ਟੱਪ ਗਈ, ਟੱਪ ਗਈ, ਟੱਪ ਹੀ ਗਈ। ਹਾਂਜੀ ਦੋਸਤੋ, ਅਸੀਂ ਜਾ ਰਹੇ ਹਾਂ ਜੀ ਹੁਣ 67 ਸੈਕਟਰ ਜਵਾਕਾਂ ਨੂੰ ਛੱਡਣ, ਨਾਲੇ ਜਾਵਾਂਗੇ ਜੀ ਗੁਰੂ ਘਰ ਤੇ ਬਾਕੀ ਦਿੰਨੇ ਤੁਹਾਨੂੰ ਥੋੜੇ ਸਮੇਂ ਤੱਕ ਸਾਰੀ ਅਪਡੇਟ। ਤੁਹਾਡਾ ਦਿਨ ਅੱਜ ਦਾ ਬਹੁਤ ਵਧੀਆ ਰਵੇ। Have a nice day. ਮਿਲਦੇ ਹਾਂ ਦੋਸਤੋ, ਜੁੜੇ ਰਹੋ ਸਾਡੇ ਨਾਲ। ਹਾਈ, ਕੈਸੇ ਹੋ? ਲੈ ਜੀ, ਜਾ ਰਹੇ ਹਾਂ ਅਸੀਂ ਅਵੀ ਨੂੰ ਸਕੂਲ ਡ੍ਰੌਪ ਕਰਨ ਤੇ ਫਿਰ ਤੁਹਾਡੇ ਰੂਬਰੂ ਹੋਵਾਂਗੇ। ਲਓ ਵੀ ਅਸੀਂ ਪਹੁੰਚ ਗਏ ਜਵਾਕਾਂ ਦੇ ਸਕੂਲ ਤੇ ਫਿਰ ਛੱਡ ਕੇ ਜਾਵਾਂਗੇ ਜੀ ਗੁਰੂ ਘਰ। ਲਰਨਿੰਗ ਪਾਥ, ਜਿਹਨੂੰ ਪਹਿਲਾਂ ਆਖਦੇ ਸੀ ਮਿਲੇਨੀਅਮ। ਅਸੀਂ ਪਹੁੰਚ ਗਏ ਗੁਰੂ ਘਰ। ਸਤਨਾਮ ਵਾਹਿਗੁਰੂ ਸੱਚੇ ਪਾਤਸ਼ਾਹ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ। ਸਾਹਮਣੇ ਆ ਗਿਆ ਜੀ ਅੰਬ ਸਾਹਿਬ ਗੁਰੂ ਘਰ, ਸਤਨਾਮ ਵਾਹਿਗੁਰੂ ਸੱਚੇ ਪਾਤਸ਼ਾਹ। ਤੇ ਇੱਧਰ ਆ ਜੀ ਪੰਜਾਬ ਸਕੂਲ ਸਿੱਖਿਆ ਬੋਰਡ ਤੇ ਆ ਗਿਆ ਜੀ ਫੋਰਟਿਸ ਹਸਪੀਟਲ। ਤੇ ਇੱਧਰ ਬਣ ਰਿਹਾ ਜੀ ਡਾਊਨਟਾਊਨ 7 ਫੇਸ ਵਾਲਾ, ਉਹ ਵੀ ਤੁਹਾਨੂੰ ਦਿਖਾਵਾਂਗੇ ਜਲਦੀ। ਸਤਨਾਮ ਵਾਹਿਗੁਰੂ ਸੱਚੇ ਪਾਤਸ਼ਾਹ। ਲਓ ਵੀ ਪਹੁੰਚ ਗਏ ਸੀ ਘਰੇ ਤੇ ਹੁਣ ਥੋੜੇ ਚਿਰ ਤਾਈਂ ਹੁੰਨੇ ਆ ਤੁਹਾਡੇ ਰੂਬਰੂ। Emaar india. ਲਓ ਜੀ, ਅਸੀਂ ਪਹੁੰਚ ਗਏ ਸੀ emaar ਵਾਲਿਆਂ ਦੇ ਆਫਿਸ, ਕੰਮ ਕੁਮ ਕਰ ਲਿਆ। ਹੁਣ ਜਾ ਕੇ ਖਾਵਾਂਗੇ ਜੀ ਪ੍ਰਸ਼ਾਦੇ, ਫਿਰ ਨਹਾਵਾਂ ਧੋਵਾਂਗੇ, ਫਿਰ ਕੋਈ ਕਰਾਂਗੇ ਕੰਮ ਕਾਰ। ਸੈਕਟਰ 105 mohali। ਅੱਜ ਤਾਂ ਬਹੁਤ ਤੇਜ਼ ਧੁੱਪ ਹੈ ਤੇ ਮੌਸਮ ਵੀ ਖਰਾਬ ਦੱਸੀ ਜਾਂਦੇ ਆ, ਬਾਕੀ ਵੇਖੋ ਕੋਈ ਭਰੋਸਾ ਨਹੀਂ ਮੌਸਮ ਦਾ ਇੱਥੇ। ਹਾਂਜੀ, ਕੀ ਹਾਲ ਆ ਦੋਸਤੋ, ਹੋ ਠੀਕ ਹੋ? ਇਸ ਟਾਈਮ ਮੈਂ ਚੜ੍ਹਿਆ ਖੜ੍ਹਾ ਜੀ ਛੱਤ ਤੇ, ਜਮਾ ਟੌਪ ਤੇ। ਟੌਪ ਦਾ ਨਜ਼ਾਰਾ ਤੁਸੀਂ ਦੇਖ ਸਕਦੇ ਹੋ। ਮੈਂ ਹੈਗਾ ਜੀ ਇਸ ਟਾਈਮ 109 ਸੈਕਟਰ 'ਚ। ਇਹ ਹੈਗਾ ਜੀ emaar ਵਾਲਿਆਂ ਦਾ ਹੀ, Emaar ਵੀ ਕਹਿ ਦਿੰਦੇ ਆ। ਤੇ ਸਾਹਮਣੇ ਆ ਜੀ ਮੇਰੇ ਗੋਲਫ ਗਰਾਊਂਡ, ਬਹੁਤ ਸੋਹਣਾ ਬਣਿਆ ਹੋਇਆ, ਦੇਖੋ। ਆਹ ਟੋਏ ਟਾਏ ਦੇ ਨਕਲੀ ਬਣਾਏ ਹੋਏ ਇਹਨਾਂ ਨੇ, ਉੱਤੇ ਘਾਹ ਘੂਹ ਲਾਇਆ ਹੋਇਆ, ਬਹੁਤ ਸੋਹਣਾ ਬਣਾਇਆ ਹੋਇਆ, ਮਿੰਟੋ ਮਿੰਟ ਹੀ ਬਣਾ ਦਿੰਦੇ ਇੱਥੇ, ਹੈ ਨਾ ਨਜ਼ਾਰਾ। ਤੇ ਇੱਕ ਬਣਿਆ ਹੋਇਆ ਆਪਣੇ 48 ਕੋਲੇ, ਉਹ ਛੋਟਾ ਹੈ। ਤੇ chandigarh ਵਾਲਾ ਤਾਂ ਬਹੁਤ ਵੱਡਾ ਤੁਸੀਂ ਦੇਖਿਆ ਹੀ ਹੋਣਾ। ਤੇ ਆਹ ਵੀ ਬਹੁਤ ਵੱਡਾ, ਪੂਰਾ ਤਿਆਰ ਹੋ ਗਿਆ ਇਹ। ਇਹ ਵੀ ਤੁਹਾਨੂੰ ਦਿਖਾਵਾਂਗੇ ਕਿਸੇ ਦਿਨ ਅੰਦਰੋਂ। ਬਾਕੀ ਦੋਸਤੋ, ਜਿਵੇਂ ਕਿ ਤੁਹਾਨੂੰ ਦੱਸਿਆ ਮੈਂ ਹੈਗਾ ਜੀ 109 ਸੈਕਟਰ ਦੇ ਵਿੱਚ। ਤੇ ਸਾਹਮਣੇ ਜਿਹੜੀਆਂ ਆਹ ਬਿਲਡਿੰਗ ਤੁਹਾਨੂੰ ਦੀਂਦੀਆਂ ਜੀ, ਇਹ ਵੀ ਇਹਨਾਂ ਦੀਆਂ ਹੀ emaar ਵਾਲਿਆਂ ਦੀਆਂ। ਤੇ ਇਹ ਹੈਗੀਆਂ ਜੀ 105 ਸੈਕਟਰ 'ਚ। ਜਿਵੇਂ ਮਤਲਬ ਇਸ ਸੈਕਟਰ ਦੇ ਵਿੱਚ ਇਕੱਲੀਆਂ ਕੋਠੀਆਂ ਹੀ ਆ, ਧਿਆਨ ਨਾਲ ਦੇਖੋ ਤੁਸੀਂ। 109 ਸੈਕਟਰ 'ਚ ਇਕੱਲੀਆਂ ਕੋਠੀਆਂ ਹੀ, ਚਾਰੇ ਪਾਸੇ ਨੂੰ ਕੋਠੀਆਂ ਮਿਲਣਗੀਆਂ। ਆਹ ਦੇਖੋ। ਤੇ ਉਹਦੇ ਵਿੱਚ ਆਏ ਆ ਵੀ ਫਲੈਟ ਵੀ ਹੈਗੇ ਆ, ਜੇ ਕਿਸੇ ਨੇ ਫਲੈਟ ਲੈਣੇ ਆ ਤਾਂ, ਤੇ ਕੋਠੀਆਂ ਵੀ ਹੈਗੀਆਂ। ਮਰਜ਼ੀ ਹੈ ਬੰਦੇ ਦੀ, ਜਿਹੜੀ ਚੀਜ਼ ਮਰਜ਼ੀ ਲੈ ਲੇ। ਤੇ ਇੱਧਰ ਆਪਣੇ ਗੁਰੂ ਘਰ ਵੀ ਹੈ, ਸਤਿਨਾਮ ਵਾਹਿਗੁਰੂ ਸੱਚੇ ਪਾਤਸ਼ਾਹ। ਤੇ ਇੱਕ ਗੁਰੂ ਘਰ ਉੱਧਰ ਬਣੀ ਵੀ ਜਾਂਦਾ ਹੈ ਆਹ ਸੀ।
ਤੇ ਵੈਸੇ ਮੈਂ ਗੱਲ ਕਰੀ ਜਾਂਦਾ ਦੋਸਤੋ, ਅੱਜ ਤੋਂ ਨਾ 5-6 ਸਾਲ ਪਹਿਲਾਂ, ਜਦੋਂ ਜ਼ਿਆਦਾ ਹੋ ਗਿਆ ਨਾ ਟਾਈਮ, ਗੱਲ ਕਰਦੇ ਹੁੰਦੇ ਸੀ ਜਦੋਂ ਆਪਣਾ ਏਅਰਪੋਰਟ ਰੋਡ ਬਣੀ ਹੈ ਵੀ ਐਰੋ ਸਿਟੀ ਬਣੀ ਹੈ, ਵੀ ਇੱਕ ਟਾਈਮ ਇਹੋ ਜਿਹਾ ਆਊਗਾ ਇੱਥੇ ਜਗ੍ਹਾ ਨਹੀਂ ਭਾਲਣੀ ਤੇ ਹੋਣੀ, ਵੀ ਰੇਟ ਬਹੁਤ ਵੱਧ ਜਾਊਗਾ। ਉਦੋਂ ਰੇਟ ਬਹੁਤ ਘੱਟ ਸੀ ਤੇ ਗੱਲ ਹੋਈ ਵੀ ਐਵੇਂ। ਹੁਣ ਉੱਥੇ ਰੇਟ ਬਹੁਤ ਮਹਿੰਗੇ ਆ। ਉਦੋਂ ਲਏ ਨਹੀਂ ਲੋਕਾਂ ਨੇ ਤੇ ਹੁਣ ਪਛਤਾਉਂਦੇ ਆ। ਤੇ ਉਵੇਂ ਹੀ ਹੁਣ ਆਏ ਆ, ਜਿਵੇਂ ਤੁਸੀਂ ਲਾ ਲਓ ਹਿਸਾਬ ਵੀ ਆਹ ਜਿਵੇਂ ਕੱਲ੍ਹ ਵੀ ਦਿਖਾਇਆ ਤੁਹਾਨੂੰ ਬਲੌਗ 'ਚ, 88 ਸੈਕਟਰ ਆ ਗਿਆ, ਪੂਰਬਾ ਕਲੋਨੀ। ਤੇ ਇੱਥੇ ਜੇ ਹੋਊਗਾ ਦੋਸਤੋ ਹੋਮਲੈਂਡ ਤੇ ਸੁਹਾਣਾ ਸਾਹਿਬ। ਤੇ ਜਿਵੇਂ ਜਿਵੇਂ ਆਪਾਂ ਗਾਂਹ ਨੂੰ ਤੁਰੇ ਚੱਲਾਂਗੇ, ਜਿਵੇਂ ਇੱਥੋਂ ਕੋਈ ਹੋਊਗਾ ਕੋਈ 8-9 ਕਿਲੋਮੀਟਰ ਦੂਰ ਸੁਹਾਣਾ ਸਾਹਿਬ, ਉਵੇਂ ਪ੍ਰਾਪਰਟੀ ਰੇਟ ਵੱਧਦਾ ਜਾਂਦਾ। ਤੇ ਹੁਣ ਇਸ ਟਾਈਮ ਮਤਲਬ ਅਸੀਂ ਖੜ੍ਹੇ ਹਾਂ ਜੀ 109 ਸੈਕਟਰ 'ਚ, ਤੇ ਇਹ ਤੁਸੀਂ ਆਉਣ ਵਾਲੇ 2-3 ਸਾਲਾਂ 'ਚ ਦੇਖਿਓ ਵੀ ਕਿੰਨਾ ਜ਼ਿਆਦਾ ਰਸ਼ ਹੁੰਦਾ ਇਹ 'ਚ, ਤੇ ਮਤਲਬ ਡਿਵੈਲਪਮੈਂਟ ਹੋ ਜੂਗੀ ਇਹਦੀ। ਹੌਲੀ ਹੌਲੀ ਲੋਕ ਬਸੀ ਵੀ ਜਾਂਦੇ ਆ, ਕਿਉਂਕਿ ਐਨ ਜਿਹੜੀ ਚੀਜ਼ ਨਵੀਂ ਬਣਦੀ ਇੱਕ ਤਾਂ ਥੋੜ੍ਹੀ ਖੁੱਲ੍ਹੀ ਬਣਦੀ ਹੈ, ਇੱਕ ਪਹਿਲਾਂ ਵਾਲੀ ਥੋੜ੍ਹੀ ਵਧੀਆ ਬਣਦੀ ਹੈ। ਇਹ ਫਰਕ ਜ਼ਰੂਰ ਹੁੰਦਾ, ਕਿਉਂਕਿ ਇੱਥੇ ਹੁਣ ਆਹ ਪਾਰਕ ਵੇਖ ਲਓ, ਬਾਹਰ 'ਚ ਹੀ ਬਣੇ ਹੋਏ ਆ। ਇਹੋ ਜਿਹੇ ਬਹੁਤ ਪਾਰਕ ਬਣੇ ਹੋਏ ਆ, ਬਹੁਤ ਸੋਹਣੇ ਸੋਹਣੇ ਪਾਰਕ ਬਣੇ ਹੋਏ। ਇੱਕ ਆਹ, ਇੱਕ ਉਹ ਕਾਰ ਖੜ੍ਹੀ ਇੱਥੇ, ਉਹ ਵੀ ਪਾਰਕ ਹੈ। ਤੇ ਦਰਖਤ ਬਹੁਤ ਲੱਗੇ ਹੋਏ ਆ, ਰੋਡਾਂ ਖੁੱਲ੍ਹੀਆਂ। ਤੇ ਜਿਵੇਂ ਹੁਣ ਪੁਰਾਣੇ ਸੈਕਟਰ ਜਿਹੜੇ, ਉੱਥੇ ਨਾ ਆਪਾਂ ਢਾਹ ਕੇ ਪਾ ਸਕਦੇ ਨਵੀਂ ਚੀਜ਼, ਮਤਲਬ ਰੋਡ ਚੌੜੀ ਨਹੀਂ ਕਰ ਸਕਦੇ, ਬਸ ਢਾਹ ਕੇ ਪਾ ਸਕਦੇ ਹਾਂ। ਤੇ ਇੱਧਰ ਤੁਸੀਂ ਵੇਖ ਸਕਦੇ ਹੋ ਬਹੁਤ ਖੁੱਲ੍ਹਾ ਡੁੱਲਾ ਮਾਹੌਲ ਆ। ਬਾਕੀ ਜਿਹੜੀਆਂ ਜ਼ਮੀਨ ਹੈ ਇਹ ਕਿਸੇ ਜ਼ਿਮੀਂਦਾਰ ਭਰਾ ਦੀ ਹੈ, ਉਹਨੇ ਨਹੀਂ ਦਿੱਤੀ, ਕੁਛ ਇਹਨਾਂ ਨੇ ਲੈ ਲਈ, ਮਤਲਬ ਜਿਵੇਂ ਆਹ ਹੈ ਇੱਧਰਲੀ ਤਾਂ ਇਹਨਾਂ ਨੇ ਖਰੀਦ ਲਈ ਸੀ, ਪਰ ਆਹ ਨਹੀਂ ਕਿਸੇ ਨੇ ਦਿੱਤੀ। ਬਾਕੀ ਵੇਖੋ ਕੀ ਸਿਸਟਮ ਹੈ ਜ਼ਿਮੀਂਦਾਰ ਦਾ ਇਹਨਾਂ ਨਾਲ, ਰੇਟ ਦਾ ਚੱਕਰ ਆ ਜਾਂ ਵੈਸੇ ਨਹੀਂ ਦੇਣਾ ਚਾਹੁੰਦਾ, ਉਹ ਅਗਲੇ ਦੀ ਮਰਜ਼ੀ ਹੈ। ਵੈਸੇ ਤਾਂ ਸਾਰੇ ਕਿਤੇ ਆਪਾਂ ਲਾ ਲਓ ਸਾਹਿਬ, ਆਪਾਂ chandigarh 'ਚ ਗਿਣ ਲੈਂਦੇ ਹਾਂ, mohali ਹੋਇਆ, ਖਰੜ ਹੋਇਆ, ਲਾਂਡਰਾ, ਬਨੂੜ। ਬਨੂੜ ਤਾਂ ਚੱਲ ਥੋੜ੍ਹਾ ਜਿਹਾ ਦੂਰ ਹੈ, ਜੀਰਕਪੁਰ ਲਾ ਲਓ। ਅਤੇ ਪਰ ਐਂ ਆ ਵੀ mohali ਦੇ ਸੈਕਟਰ ਹੀ ਬਹੁਤ ਦੂਰ ਦੂਰ ਤੱਕ ਹੋਏ ਪਏ ਆ। ਅਤੇ ਇੱਦੋਂ ਹੁਣ ਸਾਡੇ ਮਗਰ ਹੈ ਰੇਲ ਲਾਈਨ ਜੀ, ਉਹ ਵੀ ਤੁਹਾਨੂੰ ਦਿਖਾਉਣਾ ਮੈਂ। ਅਤੇ ਪਿੱਛੇ ਆ ਖੇਤ। ਅਤੇ ਹੁਣ ਐਂ ਨਹੀਂ ਪਤਾ ਇਹ ਕੰਮ ਕਿੱਥੇ ਕੁ ਜਾ ਕੇ ਰੁਕੂਗਾ। ਦਿਨੋਂ ਦਿਨ ਆਪਦੀ ਪ੍ਰਾਪਰਟੀ ਜਿਹੜੀ ਵਧਾਈ ਜਾਂਦੇ ਆ। ਤੁਹਾਨੂੰ ਦਿਖਾਉਣੇ ਆ। ਉਹ ਵਧੀਆ, ਇੱਥੇ ਸ਼ੋਰ ਸ਼ਰਾਬਾ ਹੈ ਨਹੀਂ, ਬਸ ਇਕੱਲੀ ਟ੍ਰੇਨ ਜ਼ਰੂਰ ਆਉਂਦੀ ਹੈ। ਆਹ ਦੇਖੋ ਜਿਹੜੀ ਆਹ ਜਗ੍ਹਾ ਦੋਸਤੋ, ਇਹ ਤਾਂ ਇਹਨਾਂ ਨੇ ਲੈ ਲਈ emaar ਵਾਲਿਆਂ ਨੇ। ਅਤੇ ਆਹ ਜਿਹੜੀ ਰੋਡ ਆ ਸਾਹਮਣੇ, ਅਸਾਂ ਦੀਦੀ ਹੁਣੀ ਇੱਥੇ ਸ਼ਟਰ 'ਚ ਲੱਗੇ ਹੋਏ ਆ, ਅਤੇ ਸਾਹਮਣੇ ਇਹ ਰੋਡ ਜੁੜਦੀ ਆ ਉਸ ਰੋਡ ਨਾਲ। ਹੁਣ ਇੱਥੇ ਵੀ ਇਹਨਾਂ ਨੇ ਮਤਲਬ ਪਲੋਟ ਕੱਟ ਦੇਣੇ ਆ। ਅਤੇ ਸਾਹਮਣੇ ਰੇਲ ਲਾਈਨ ਹੈ, ਉਦੋਂ ਫਿਰ ਪਿੱਛੇ ਖੇਤ ਹੈ। ਅਤੇ ਬਹੁਤ ਖੁੱਲ੍ਹਾ ਡੁੱਲਾ ਬਣਿਆ ਹੋਇਆ ਇਹ, ਮਾਰਕੀਟ ਮੂਰਕੀਟ ਨੇੜੇ ਹੈ, ਬਾਕੀ ਨਾਲ ਹੀ ਪਿੰਡ ਹੈ, ਸਹੂਲਤਾਂ ਪੂਰੀਆਂ। ਆਹ ਦੇਖੋ ਪਿੰਡਾਂ ਵਰਗਾ ਮਾਹੌਲ ਹੀ ਐ, ਉੱਪਰ ਐ ਨਹੀਂ ਲੱਗਦਾ ਵੀ ਆਪਾਂ ਸ਼ਹਿਰ ਵਿੱਚ ਬੈਠੇ ਹਾਂ। ਅਤੇ ਬਸ ਇਹ ਆਪਾਂ ਕਹਿ ਲਈਏ ਸੱਤ ਫੇਸ ਦਾ ਕੋਈ ਜ਼ਿਆਦਾ ਦੂਰ ਨਹੀਂ ਗਾ, ਬੰਦਾ 15-20 ਮਿੰਟਾਂ 'ਚ ਸੱਤ ਫੇਸ ਪਹੁੰਚ ਜਾਂਦਾ।
ਬਸ ਸਭ ਤੋਂ ਵੱਡੀ ਗੱਲ ਆਏਂ ਆ ਵੀ ਰਸ਼ ਰੁਸ਼ ਨਹੀਂ ਮਿਲਦਾ ਗਾ। ਇੱਥੋਂ ਨਿਕਲੇ 10 ਮਿੰਟਾਂ 'ਚ ਬੰਦਾ mohali ਵੜ ਜਾਂਦਾ, 10 ਤੋਂ ਹੀ ਪਹਿਲੇ ਜਾ ਵੜਦਾ ਹੈ। ਨਜ਼ਾਰਾ। ਹੁਣ ਆਪਾਂ ਜਾਂਦੇ ਹਾਂ ਜੀ ਜਿੱਥੇ ਇੱਟਾਂ ਲਈ ਜਾਂਦੀਆਂ, ਅੱਜ ਫਿਰ ਇੱਟਾਂ ਲਵਾਈਆਂ ਸੀ, ਉਹਨਾਂ ਕੋਲ ਜਾਂਦੇ ਹਾਂ, ਕਰਦੇ ਉਹਨਾਂ ਨਾਲ ਗੱਲਬਾਤ। ਲਓ ਵੀ ਆਪਾਂ ਪਹੁੰਚ ਗਏ ਫਿਰ ਇੱਟਾਂ ਵਾਲੀ ਥਾਂ ਤੇ। ਬਾਈ ਵਰਗੇ ਅੱਜ ਫੇਰ ਲਿਆਏ 5000 ਇੱਟ, ਤੇ ਬਾਈ ਵਰਗਿਆਂ ਨੂੰ ਮਿਲਦੇ ਆ 1000 ਇੱਟ ਦੇ ਕਿੰਨੇ ਪੈਸੇ ਦਿੰਦੇ ਤੁਹਾਨੂੰ? 250 ਪੈਸੇ, 250 ਮਿਲਦੇ ਨਾ 1000 ਇੱਟ ਦੇ ਤੁਹਾਨੂੰ? ਹਾਂ, ਉਤਾਰਨੇ ਕਾ 250 ਲੈਤੇ ਆ ਨਾ, 250 ਲੈਂਦੇ 1000 ਇੱਟ ਦਾ, ਤੇ 5000 ਆਉਂਦਾ ਇੱਕ ਮਤਲਬ ਗੇੜੇ 'ਚ, ਤੇ ਚਾਰ ਜਾਣੇ ਆ। ਹੁਣ ਤੁਸੀਂ ਲਾ ਲਓ ਸਾਹਿਬ ਵੀ ਕਿੰਨੀ ਵਿਚਾਰੇ ਦਿਹਾੜੀ ਬਣਾਉਂਦੇ ਆ ਇਹ। ਬਾਈ ਵਰਗੇ ਪੀ ਰਹੇ ਚਾਹ, ਤੇ ਰਹਿ ਗਈ 12-13 ਸੈੱਟ, ਲਾ ਦੇਣਗੇ 10 ਮਿੰਟਾਂ 'ਚ। ਫੁਰਤੀਲੇ ਬਹੁਤ ਹੈ। ਆਹ ਦੇਖੋ ਦੋਸਤੋ, ਕਿੰਨੀਆਂ ਖੁੱਲੀਆਂ ਖੁੱਲੀਆਂ ਗਲੀਆਂ। ਇਹਦਾ ਇਹ ਤਿਆਰ ਹੋ ਜਾਂਦਾ, ਜਦੋਂ ਹੋ ਗਿਆ ਨਾ ਸੈਕਟਰ ਜਿਹਾ, ਫੇਰ ਵੇਖੋ ਤੁਸੀਂ। ਬਹੁਤ ਚੌੜੀਆਂ ਗਲੀਆਂ, ਕਾਰਾਂ ਖੜ੍ਹ ਕੇ ਵੀ ਕਿੰਨਾ ਥਾਂ ਬਚ ਗਿਆ ਵੇਖ ਲਓ। ਹਜੇ ਤਾਂ ਲੋਕ ਲੱਗੇ ਹੋਏ ਆ ਕੋਠੀਆਂ ਬਣਾਉਣ, ਬਹੁਤ ਕੋਠੀਆਂ ਬਣੀਆਂ ਜਾਂਦੀਆਂ ਸੈਕਟਰ 'ਚ, ਬਹੁਤ ਜ਼ਿਆਦੇ। ਜਿੱਧਰ ਨਿਗਾਹ ਮਾਰੋ ਕੰਮ ਹੀ ਚੱਲੀ ਜਾਂਦਾ। ਆ ਵਿਆਹ ਬਣਾਈ ਜਾਂਦੇ ਕਿੱਡੀ ਸੋਹਣੀ, ਆਹ ਕਿੱਡੀਆਂ ਸੋਹਣੀਆਂ ਬਣੀਆਂ, ਇੱਧਰ ਕਿੱਡੀਆਂ ਸੋਹਣੀਆਂ ਬਣੀਆਂ। ਜੇ ਜਿਹੀਆਂ 69 ਸੈਕਟਰ 70 ਸੈਕਟਰ 'ਚ ਬਣੀਆਂ, ਕਈ ਤਾਂ ਕਨਾਲ ਕਨਾਲ 'ਚ ਬਣੀਆਂ ਇੱਥੇ। ਇੱਕ ਆਪਣੇ ਮੁਕਤਸਰ ਦਾ ਬੰਦਾ, ਉਹਦੀ ਬੜੀ ਤਕੜੀ ਕੋਠੀ ਹੈ, ਨਾਲ ਨੂੰ ਪਾਰਕ ਵੀ ਮਿਲਿਆ ਹੋਇਆ ਸਾਈਡ ਤੇ ਘਰ ਹੋਣ ਕਰਕੇ। ਪਰ ਇੱਥੇ ਰੂਲ ਆ ਵੀ ਪਾਰਕ ਨੂੰ ਕਵਰ ਨਹੀਂ ਕਰ ਸਕਦੇ, ਵਰਤ ਸਕਦੇ ਹੋ ਨਾ, ਕੰਧ ਕੱਢ ਸਕਦੇ ਹੋ। ਆਹ ਕਿੱਡਾ ਸੋਹਣਾ ਬਣਿਆ ਹੋਇਆ। ਗੁਰਕੀਰਤ ਸਿੰਘ ਮਾਨ ਮਿਲਣ ਆਏ ਸੀ ਤੇ ਚਾਚਾ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਬਹੁਤ ਵਧੀਆ ਜੀ।
ਚਾਚਾ ਨੇ ਦੱਸਿਆ ਇਹਨੂੰ ਬਹੁਤ ਦਿਨ ਹੋ ਗਏ, ਪਰ ਮਿਲਣ ਅੱਜ ਆਏ ਆ।
ਹਾਂਜੀ ਹਾਂਜੀ, ਮੈਂ ਫਰਾਈਡੇ ਦਾ ਆਇਆ ਜੀ।
ਹਾਂਜੀ ਹਾਂਜੀ, ਤੇ ਕੋਈ ਨਹੀਂ ਚਾਚਾ, ਕੱਲ੍ਹ ਨੂੰ ਆਪਾਂ ਮਿਲਾਂਗੇ, ਬਣਾਉਣੇ ਆ ਕੋਈ ਪ੍ਰੋਗਰਾਮ।
ਠੀਕ ਹੈ ਜੀ। ਹਾਂਜੀ।
ਵੀ ਰੋਟੀ ਰੋਟੀ ਖਾ ਕੇ ਮੈਂ ਤੇ ਅਵੀ ਆਏ ਸੀ ਆਈਸਕ੍ਰੀਮ ਖਾਣ। ਖਣੀ ਅਵੀ?
ਹਾਂ।
ਯੈਸ, ਆਇਆ ਚੱਲ ਗਏ, ਖਾਂਦੇ ਹਾਂ ਠੰਡੀ ਠੰਡੀ ਆਈਸਕ੍ਰੀਮ। ਵੀ ਆਈਸਕ੍ਰੀਮ ਅਸੀਂ ਲੈ ਲਈ, ਕੋਨ ਵਾਲੀ ਲਈ ਹੈ ਮੈਂ ਤਾਂ, ਵੀ ਨਹੀਂ ਲਈ ਦੂਜੀ। ਹੁਣ ਜਾ ਕੇ ਘਰੇ ਖਾ ਕੇ ਰੈਸਟ ਕਰਦੇ ਹਾਂ। ਕਿਉਂ ਅਭੀ, ਸਹੀ ਹੈ ਨਾ?